ਇਸ ਇਤਿਹਾਸ ਦੀ ਸ਼ੁਰੂਆਤ ਹੁੰਦੀ ਹੈ ਗੁਰਦਾਸ ਨੰਗਲ ਦੇ ਕਿਲ੍ਹੇ ਤੋਂ। ਮੁਗਲਾਂ ਵੱਲੋਂ ਇਹ ਕਿਲ੍ਹੇ ਨੂੰ 7 ਦਸੰਬਰ ਨੂੰ ਜਿੱਤ ਲਿਆ ਗਿਆ ਸੀ। ਇਸ ਕਿਲ੍ਹੇ ਵਿੱਚ ਵੜਨ ਸਾਰ ਮੁਗਲ ਫੌਜ ਜਿੰਨੀ ਕਤਲੇਆਮ ਕਰ ਸਕਦੀ ਸੀ, ਉਸ ਨੇ ਕੀਤੀ ਅਤੇ ਇਸ ਕਤਲੇਆਮ ਵਿੱਚ ਜਿਹੜੇ ਸਿੰਘ ਬਚ ਗਏ ਸੀ, ਉਹਨਾਂ ਦੀ ਗਿਣਤੀ ਲਗਭਗ 780 ਸੀ। ਇਹਨਾਂ ਵਿੱਚ ਇੱਕ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦੀ ਧਰਮ ਪਤਨੀ ਅਤੇ ਪੁੱਤਰ ਵੀ ਸੀ। ਇਹਨਾਂ ਸਭ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਆਂਦਾ ਜਾਂਦਾ। ਹੁਣ ਲਾਹੌਰ ਤੋਂ ਇਹਨਾਂ ਸਭ ਕੈਦੀਆਂ ਨੂੰ ਦਿੱਲੀ ਲੈ ਕੇ ਜਾਣਾ ਸੀ। ਦਿੱਲੀ ਇਹਨਾਂ ਨੂੰ ਅਬਦੁਸ ਖਾਨ ਮੁਹੰਮਦ ਖੁਦ ਲੈ ਕੇ ਜਾਣਾ ਚਾਹੁੰਦਾ ਸੀ, ਪਰ ਅਮੀਨ ਖਾਨ ਨਹੀਂ ਚਾਹੁੰਦਾ ਸੀ ਕਿ ਅਬਦੁਸ ਸਮਦ ਖਾਨ ਬਾਦਸ਼ਾਹ ਦੇ ਦਰਬਾਰ 'ਚ ਪਹੁੰਚੇ। ਉਹ ਡਰਦਾ ਸੀ ਕਿ ਕਿਤੇ ਸਮਦ ਖਾਨ ਉਸ ਤੋਂ ਵੱਡੇ ਕੱਦ ਦਾ ਹੀਰੋ ਨਾ ਬਣ ਜਾਏ। ਕੁਦਰਤੀ ਸੀ ਕਿ ਬਾਦਸ਼ਾਹ ਨੇ ਆਪਣੇ ਸੀਨੀਅਰ ਅਧਿਕਾਰੀ ਦੀ ਗੱਲ ਹੀ ਮੰਨਣੀ ਸੀ। ਬਾਦਸ਼ਾਹ ਨੂੰ ਕਿਹਾ ਗਿਆ ਸੀ ਕਿ ਸਮੰਦ ਖਾਂ ਦੇ ਆਉਣ ਨਾਲ ਪੰਜਾਬ ਖਾਲੀ ਹੋ ਜਾਣਾ, ਸੋ ਹੋ ਸਕਦਾ ਹੈ ਕਿ ਪਿੱਛੋਂ ਸਿੰਘ ਉਹਨਾਂ ਤੇ ਫਿਰ ਤੋਂ ਹਮਲਾ ਕਰ ਦੇਣ। ਨਤੀਜੇ ਦੇ ਤੌਰ ਤੇ ਸਮਦ ਖਾਂ ਨੂੰ ਖੁਦ ਆਉਣ ਤੋਂ ਰੋਕ ਦਿੱਤਾ ਗਿਆ, ਪਰ ਉਸ ਦੇ ਪੁੱਤਰ ਜ਼ਕਰੀਆ ਖਾਂ ਨੂੰ ਉਹਨਾਂ ਸਭ ਕੈਦੀਆਂ ਨੂੰ ਲਿਆਉਣ ਦੀ ਇਜਾਜ਼ਤ ਮਿਲ ਗਈ। ਜ਼ਕਰੀਆ ਖਾਂ ਦੇ ਨਾਲ ਦੂਸਰਾ ਜਰਨੈਲ ਅਮੀਨ ਖਾਨ ਦਾ ਪੁੱਤਰ ਕਮਰੂਦੀਨ ਖਾਨ ਸੀ। ਇਹ ਦੋਵੇਂ ਬਾਬਾ ਬੰਦਾ ਸਿੰਘ ਬਹਾਦਰ ਅਤੇ ਉਸ ਦੇ ਸਾਥੀਆਂ ਨੂੰ ਲੈ ਕੇ ਦਿੱਲੀ ਨੂੰ ਰਵਾਨਾ ਹੋ ਜਾਂਦੇ। ਹੁਣ ਇੱਥੇ ਤੁਹਾਨੂੰ ਅਸੀਂ ਰਾਸਤੇ ਦਾ ਮਾਹੌਲ ਦੱਸਦੇ ਹਾਂ, ਜਦੋਂ ਉਹਨਾਂ ਨੂੰ ਦਿੱਲੀ ਲੈ ਕੇ ਜਾਇਆ ਜਾ ਰਿਹਾ ਸੀ। ਲਾਹੌਰ ਤੋਂ ਇਹ ਸਮੁੱਚਾ ਕਾਫਲਾ ਬੜੀ ਮਜ਼ਬੂਤ ਮੁਗਲ ਸੈਨਾ ਦੇ ਘੇਰੇ ਵਿੱਚ ਚੱਲਿਆ ਤੇ ਸਰਹੰਦ ਵਿਖੇ ਪਹੁੰਚਿਆ। ਸਰਹੰਦ ਦੇ ਉਜੜੇ ਸ਼ਹਿਰ ਵਿੱਚ ਬੇਸ਼ੁਮਾਰ ਲੋਕਾਂ ਨੂੰ ਇਕੱਠਾ ਕਰਕੇ ਦੱਸਿਆ ਗਿਆ ਕਿ ਇਹ ਉਹੀ ਬੰਦੇ ਆ ਜਿਨ੍ਹਾਂ ਨੇ ਇਸ ਸ਼ਹਿਰ ਨੂੰ ਤਬਾਹ ਕੀਤਾ ਸੀ। ਮੁਸਲਮਾਨ ਜਾਂ ਇੰਜ ਕਹਿ ਲਓ ਕਿ ਸਰਕਾਰੀ ਬੰਦੇ ਸਿੰਘਾਂ ਨੂੰ ਮਿਹਣੇ ਦੇ ਰਹੇ ਸੀ, ਗੰਦੀਆਂ ਗਾਲਾਂ ਵੀ ਕੱਢ ਰਹੇ ਸੀ। ਪਰ ਕੈਦੀ ਸਿੰਘ ਇਹ ਸਭ ਤੋਂ ਬਿਲਕੁਲ ਬੇਪਰਵਾਹ ਹੋਏ ਵਾਹਿਗੁਰੂ ਦੇ ਭਾਣੇ 'ਚ ਬੈਠੇ ਹੋਏ ਸੀ ਤੇ ਆਪਣਾ ਨਾਮ ਜਪ ਰਹੇ ਸੀ। ਕੈਦੀ ਸਿੰਘ ਉਸੇ ਤਰ੍ਹਾਂ ਹੀ ਬੰਨ੍ਹੇ ਹੋਏ ਗੱਡਿਆਂ ਵਿੱਚ ਬੈਠੇ ਜਾ ਰਹੇ ਸੀ, ਜਿਸ ਤਰ੍ਹਾਂ ਇਹਨਾਂ ਨੂੰ ਪਹਿਲਾਂ ਗੁਰਦਾਸ ਨੰਗਲ ਤੋਂ ਲਾਹੌਰ ਲਿਜਾਇਆ ਗਿਆ ਸੀ। ਬੰਦਾ ਸਿੰਘ ਦੀ ਤਰ੍ਹਾਂ ਸਾਰਿਆਂ ਨੂੰ ਪੈਰਾਂ, ਹੱਥਾਂ ਤੇ ਲੱਕ ਤੇ ਗਰਦਨਾਂ ਤੋਂ ਸੰਗਲਾਂ ਨਾਲ ਜਕੜਿਆ ਹੋਇਆ ਸੀ ਤੇ ਦੋ-ਦੋ ਅਤੇ ਤਿੰਨ-ਤਿੰਨ ਕਰਕੇ ਗੱਡਿਆਂ ਵਿੱਚ ਲੱਦਿਆ ਹੋਇਆ ਸੀ। ਸਰਹੰਦ ਵਿੱਚ ਉਹਨਾਂ ਨੂੰ ਬਾਜ਼ਾਰਾਂ ਵਿੱਚੋਂ ਦੀ ਲੰਘਾਇਆ ਗਿਆ, ਜਿੱਥੇ ਕਿ ਲੋਕ ਉਹਨਾਂ ਨੂੰ ਟਿੱਚਰਾਂ ਕਰਦੇ ਤੇ ਗਾਲਾਂ ਕੱਢਦੇ ਸੀ। ਸਿੰਘਾਂ ਨੇ ਇਹ ਸਭ ਕੁਝ ਸ਼ਬਦ ਪੜ੍ਹਦੇ ਹੋਏ ਬੜੇ ਧੀਰਜ ਨਾਲ ਸਹਿਣ ਕੀਤਾ। ਇਹ ਸਾਰਾ ਕਾਫਲਾ ਵਿਸ਼ਾਲ ਫੌਜ ਦੇ ਘੇਰੇ ਵਿੱਚ 27 ਫਰਵਰੀ 1716 ਨੂੰ ਦਿੱਲੀ ਵਿਖੇ ਪਹੁੰਚਦਾ। ਇੱਥੇ ਫੌਜ ਦਾ ਕੈਂਪ ਲਾਇਆ ਗਿਆ। ਬਾਦਸ਼ਾਹ ਨੂੰ ਇਤਲਾਹ ਭੇਜ ਦਿੱਤੀ ਗਈ। ਬਾਦਸ਼ਾਹ ਨੇ ਇਤਮਾਦ ਉਦ ਦੌਲਾ ਮੁਹੰਮਦ ਅਮੀਨ ਖਾਨ ਚੀਨ ਬਹਾਦਰ ਦੀ ਡਿਊਟੀ ਲਗਾਈ ਕਿ ਅਗਰਾਬਾਦ ਵਾਲੇ ਕੈਂਪ ਵਿੱਚ ਪਹੁੰਚ ਕੇ ਬਾਬਾ ਬੰਦਾ ਸਿੰਘ ਬਹਾਦਰ ਤੇ ਦੂਜੇ ਸਾਰੇ ਕੈਦੀਆਂ ਨੂੰ ਆਪਣੀ ਸਪੁਰਦਗੀ ਵਿੱਚ ਲੈ ਲਵੇ, ਤੇ ਉਹਨਾਂ ਸਾਰੇ ਕੈਦੀਆਂ ਨੂੰ ਅੱਗੇ ਲੈ ਕੇ ਆਏ। ਬਾਬਾ ਬੰਦਾ ਸਿੰਘ ਬਹਾਦਰ ਦੇ ਲਾਲ ਰੰਗ ਦੀ ਤਿੱਲੇਦਾਰ ਜਰੀ ਨਾਲ ਕੱਢੀ ਹੋਈ ਪੁਸ਼ਾਕ ਪਾਈ ਹੋਈ ਸੀ। ਇਸ ਦਾ ਭਾਵ ਸੀ ਕਿ ਬੰਦਾ ਸਿੰਘ ਨੂੰ ਅੱਛੀ ਪੁਸ਼ਾਕ ਵਿੱਚ ਸ਼ਿੰਗਾਰ ਕੇ ਲੋਕਾਂ ਦੇ ਬਾਗੀ ਹੋ ਕੇ ਬਾਦਸ਼ਾਹ ਹੋਣ ਦੇ ਰੁਤਬੇ ਨੂੰ ਦਰਸਾਇਆ ਗਿਆ ਸੀ। ਉਸ ਨੂੰ ਸਭ ਤੋਂ ਅੱਗੇ ਇਕੱਲੇ ਨੂੰ ਪਿੰਜਰੇ ਵਿੱਚ ਬੰਦ ਕਰਕੇ ਹਾਥੀਆਂ ਦੇ ਹੌਦੇ ਵਿੱਚ ਬਿਠਾਇਆ ਹੋਇਆ ਸੀ ਤੇ ਪਿੰਜਰੇ ਨੂੰ ਹਾਥੀ ਨਾਲ ਸਾਰੇ ਪਾਸਿਓਂ ਸੰਗਲਾਂ ਨਾਲ ਬੰਨ੍ਹਿਆ ਹੋਇਆ ਸੀ। ਉਸ ਦੇ ਪੈਰਾਂ ਵਿੱਚ ਸੰਗਲਾਂ ਦੇ ਕੜੇ ਪਾ ਕੇ ਗਰਦਨ ਦੇ ਨਾਲ ਬੰਨ੍ਹੇ ਹੋਏ ਸੀ। ਦੋਵੇਂ ਹੱਥਾਂ ਵਿੱਚ ਬੇੜੀਆਂ ਪਾ ਕੇ ਪਿੰਜਰੇ ਨਾਲ ਇਹਨਾਂ ਦੇ ਬੰਨ੍ਹੇ ਹੋਏ ਸੀ। ਬਾਬਾ ਬੰਦਾ ਸਿੰਘ ਜੀ ਦੀ ਧਰਮ ਪਤਨੀ ਰਤਨ ਕੌਰ ਦੂਜੇ ਹਾਥੀ ਉੱਤੇ ਹੌਦੇ ਵਿੱਚ ਬਿਠਾਈ ਹੋਈ ਸੀ। ਉਹਨਾਂ ਦਾ ਪੁੱਤਰ ਅਜੇ ਸਿੰਘ ਇਸ ਦੀ ਗੋਦ ਵਿੱਚ ਸੀ ਤੇ ਇਹਨਾਂ ਦੇ ਨਾਲ ਦੋ ਹੋਰ ਔਰਤਾਂ ਵੀ ਸੀ।
ਇਹ ਦੋਵੇਂ ਹਾਥੀ ਸਭ ਤੋਂ ਅੱਗੇ ਸੀ। ਮੁਹੰਮਦ ਅਮੀਨ ਖਾਨ ਬੰਦਾ ਸਿੰਘ ਦੇ ਹਾਥੀ ਦੇ ਅੱਗੇ ਸੀ। ਹਾਥੀ ਦੇ ਦੋਵੇਂ ਪਾਸੇ ਜ਼ਕਰੀਆ ਖਾਨ ਅਤੇ ਕਮਰੂਦੀਨ ਆਪਣੇ ਆਲੀਸ਼ਾਨ ਘੋੜਿਆਂ ਉੱਪਰ ਜਾ ਰਹੇ ਸੀ। ਮੁਹੰਮਦ ਅਮੀਨ ਖਾਨ ਉੱਪਰ ਲੋਕ ਫੁੱਲਾਂ ਦੀ ਵਰਖਾ ਕਰਦੇ ਅਤੇ ਬੰਦਾ ਸਿੰਘ ਉੱਪਰ ਗਾਲਾਂ, ਮਿਹਣਿਆਂ ਅਤੇ ਕਈ ਵਾਰ ਰੋੜੇ ਵੱਟਿਆਂ ਦੀ ਬੁਛਾੜ ਤੱਕ ਵੀ ਕਰਦੇ ਸੀ। ਬੰਦਾ ਸਿੰਘ ਦੇ ਸੀਨੀਅਰ ਸਾਥੀ, ਜਿਹੜੇ ਕਿ ਗਿਣਤੀ ਵਿੱਚ 27 ਸੀ, ਉਸ ਦੇ ਪਿੱਛੇ ਊਠਾਂ ਉੱਪਰ ਇਕੱਲੇ ਇਕੱਲੇ ਕਰਕੇ ਬਿਠਾਏ ਹੋਏ ਸੀ। ਉਹਨਾਂ ਦਾ ਇੱਕ ਇੱਕ ਹੱਥ ਉਹਨਾਂ ਦੀ ਆਪਣੀ ਹੀ ਗਰਦਨ ਦੇ ਨਾਲ ਬੰਨ੍ਹਿਆ ਹੋਇਆ ਸੀ। ਪੈਰਾਂ ਵਿੱਚ ਬੇੜੀਆਂ ਪਾ ਕੇ ਊਠਾਂ ਦੇ ਪੇਟ ਹੇਠੋਂ ਦੀ ਲੰਘਾ ਕੇ ਦੋਵਾਂ ਨੂੰ ਪੇਟ ਦੇ ਨਾਲ ਬੰਨ੍ਹਿਆ ਹੋਇਆ ਸੀ। ਦੂਸਰੇ ਸਿੰਘ ਕੈਦੀਆਂ ਨੂੰ ਦੋ ਦੋ ਕਰਕੇ ਉਸੇ ਤਰ੍ਹਾਂ ਇੱਕ ਇੱਕ ਊਠ ਉੱਪਰ ਬਿਠਾਇਆ ਹੋਇਆ ਸੀ, ਭਾਵੇਂ ਕਿ ਇਹਨਾਂ ਉੱਪਰ ਕੋਈ ਕਾਠੀ ਜਾਂ ਕੱਪੜਾ ਵੀ ਨਹੀਂ ਸੀ। ਬੰਦਾ ਸਿੰਘ ਤੋਂ ਇਲਾਵਾ ਬਾਕੀ ਸਾਰੇ ਕੈਦੀਆਂ ਦੇ ਸਰੀਰ ਦੇ ਉੱਪਰ ਕੱਪੜਿਆਂ ਦੀ ਥਾਂ ਤੇ ਭੇਡਾਂ ਦੀਆਂ ਖੱਲਾਂ ਲੁਹਾ ਕੇ ਪਾਈਆਂ ਹੋਈਆਂ ਸੀ। ਖੱਲ ਦਾ ਕੱਚੇ ਅਤੇ ਲਹੂ ਦੇ ਨਾਲ ਲਿਬੜੇ ਚਮੜੇ ਵਾਲਾ ਪਾਸਾ ਅੰਦਰਲੇ ਪਾਸੇ ਕੀਤਾ ਹੋਇਆ ਸੀ ਤੇ ਉੱਨ ਵਾਲਾ ਜਿਹੜਾ ਪਾਸਾ ਹੈ ਉਹ ਬਾਹਰਲੇ ਪਾਸੇ ਕੀਤਾ ਸੀ। ਇਸ ਤਰ੍ਹਾਂ ਸਾਰੇ ਕੈਦੀਆਂ ਨੂੰ ਇੱਕ ਜੋਕਰ ਦੀ ਤਰ੍ਹਾਂ ਸਾਰੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਸੀ। ਬੰਦਾ ਸਿੰਘ ਦੇ ਸੀਨੀਅਰ ਸਾਥੀਆਂ ਦੇ ਸਿਰਾਂ ਉੱਪਰ ਭੇਡਾਂ ਦੀ ਹੀ ਖੱਲ ਦੀਆਂ ਬਣੀਆਂ ਹੋਈਆਂ ਟੋਪੀਆਂ ਰੱਖੀਆਂ ਹੋਈਆਂ ਸੀ। ਇਹਨਾਂ ਟੋਪੀਆਂ ਦੇ ਬਾਹਰਲੇ ਪਾਸੇ ਸ਼ੀਸ਼ਿਆਂ ਵਰਗੇ ਚਮਕਦੇ ਮਣਕੇ ਜੜੇ ਹੋਏ ਸੀ। ਬਾਕੀ ਸਿੰਘਾਂ ਦੇ ਸਿਰਾਂ ਉੱਪਰ ਲੱਕੜ ਦੀਆਂ ਬਣਾਈਆਂ ਹੋਈਆਂ ਟੋਪੀਆਂ, ਜਿਹੜੀਆਂ ਕਿ ਉੱਪਰੋਂ ਤਿੱਖੀਆਂ ਸੀ, ਉਹ ਵਾਲੀਆਂ ਪਾਈਆਂ ਸੀ। ਲੱਕੜਾਂ ਦੀਆਂ ਟੋਪੀਆਂ ਇਸ ਕਰਕੇ ਇਹਨਾਂ ਨੇ ਪਾਈਆਂ ਸੀ ਕਿਉਂਕਿ ਕਈ ਘਰਾਂ ਦੀਆਂ ਛੱਤਾਂ ਉੱਪਰੋਂ ਲੋਕ ਰੋੜੇ ਵੱਟੇ ਵੀ ਮਾਰ ਦਿੰਦੇ ਸੀ। ਦਿੱਲੀ ਵਿੱਚ ਉਹਨਾਂ ਨੂੰ ਇਹ ਵੀ ਜਾਣਕਾਰੀ ਮਿਲੀ ਸੀ ਕਿ ਸਰਹੰਦ ਦੇ ਬਾਜ਼ਾਰ ਵਿੱਚੋਂ ਜਦੋਂ ਲੰਘਦੇ ਪਏ ਸੀ ਸਿੰਘ, ਉਦੋਂ ਕੁਝ ਕੁ ਸਿੰਘ ਇਹਨਾਂ ਵੱਟਿਆਂ ਦੇ ਨਾਲ ਹੀ ਮਾਰੇ ਗਏ ਸੀ। ਇਸ ਕਰਕੇ ਅੱਗੇ ਤੋਂ ਇਹਨਾਂ ਦੇ ਸਿਰ ਲੱਕੜ ਦੀਆਂ ਟੋਪੀਆਂ ਨਾਲ ਢੱਕ ਦਿੱਤੇ ਗਏ। ਜਲੂਸ ਦੇ ਸਭ ਤੋਂ ਅੱਗੇ ਇੱਕ ਨੇਜੇ ਉੱਪਰ ਮਰੀ ਹੋਈ ਬਿੱਲੀ ਟੰਗੀ ਹੋਈ ਸੀ, ਜਿਸ ਦਾ ਭਾਵ ਸੀ ਕਿ ਮੁਗਲਾਂ ਲਈ ਬੰਦਾ ਸਿੰਘ ਬਹਾਦਰ ਸਿਰਫ ਇੱਕ ਬਿੱਲੀ ਵਾਂਗ ਹੀ ਸੀ, ਇਸ ਤੋਂ ਵੱਧ ਕੇ ਹੋਰ ਕੁਝ ਵੀ ਨਹੀਂ ਸੀ, ਜਿਸ ਨੂੰ ਉਹਨਾਂ ਨੇ ਜੰਗਲ ਵਿੱਚ ਬਿੱਲੀ ਦੇ ਤਰ੍ਹਾਂ ਹੀ ਮਾਰ ਲਿਆ ਸੀ। ਇਸ ਦੇ ਪਿੱਛੇ ਨੇਜਿਆਂ ਉੱਪਰ ਟੰਗੇ ਹੋਏ ਸਿੰਘਾਂ ਦੇ ਸਿਰ ਸੀ। ਜਲੂਸ ਦੇ ਪਿੱਛੇ 780 ਸਿੰਘ ਕੈਦੀਆਂ ਦੇ ਰੂਪ ਵਿੱਚ ਊਠਾਂ ਉੱਪਰ ਬਿਠਾਏ ਹੋਏ ਸੀ। ਅਗਰਾਬਾਦ ਦਰਵਾਜ਼ੇ ਤੋਂ ਜਲੂਸ ਦੀ ਰਵਾਨਗੀ 29 ਫਰਵਰੀ ਨੂੰ ਹੋਈ। ਇਸ ਦਿਨ ਦਿੱਲੀ ਦੇ ਸਾਰੇ ਦਫ਼ਤਰਾਂ ਵਿੱਚ ਛੁੱਟੀ ਕੀਤੀ ਹੋਈ ਸੀ ਤੇ ਲੋਕਾਂ ਨੂੰ ਹਦਾਇਤ ਕੀਤੀ ਸੀ ਕਿ ਸਾਰੇ ਹੁੰਮ ਹੁਮਾ ਕੇ ਉਹਨਾਂ ਦੇ ਰਸਤਿਆਂ ਦੇ ਦੋਵੇਂ ਪਾਸੇ ਖੜ੍ਹੇ ਹੋ ਜਾਣ। ਸੋ ਇਸੇ ਤਰ੍ਹਾਂ ਚੱਲਦਾ ਚੱਲਦਾ ਇਹ ਸਾਰਾ ਜਲੂਸ ਲਾਲ ਕਿਲ੍ਹੇ ਦੇ ਮੁੱਖ ਦਰਵਾਜ਼ੇ ਕੋਲ ਪਹੁੰਚਦਾ। ਬਾਦਸ਼ਾਹ ਨੂੰ ਪਹੁੰਚਣ ਦੀ ਇਤਲਾਹ ਦਿੱਤੀ ਜਾਂਦੀ ਆ। ਬਾਦਸ਼ਾਹ ਨੇ ਕਿਲ੍ਹੇ ਦੇ ਉੱਪਰੋਂ ਖੜ੍ਹੇ ਹੋ ਕੇ ਸਾਰੇ ਕੈਦੀਆਂ ਨੂੰ ਦੇਖਿਆ ਤੇ ਹੁਕਮ ਦਿੱਤਾ ਕਿ ਬੰਦਾ ਸਿੰਘ ਨੂੰ ਉਸ ਦੇ ਸਾਹਮਣੇ ਪੇਸ਼ ਕੀਤਾ ਜਾਏ ਅਤੇ ਉਸ ਦੀ ਘਰਵਾਲੀ ਅਤੇ ਬੱਚੇ ਨੂੰ ਸ਼ਾਹੀ ਹਰਮ ਦੇ ਇੰਚਾਰਜ ਦਰਬਾਰ ਖਾਨ ਦੀ ਸਪੁਰਦਗੀ ਵਿੱਚ ਦੇ ਕੇ ਹਰਮ ਵਿੱਚ ਬਾਦਸ਼ਾਹ ਦੀ ਮਾਂ ਦੇ ਪਾਸ ਭੇਜ ਦਿੱਤਾ ਜਾਏ। ਬਾਕੀ ਸਾਰੇ ਕੈਦੀਆਂ ਨੂੰ ਸਰਬਰਾਹ ਖਾਨ ਕੋਤਵਾਲ ਦੀ ਸਪੁਰਦਗੀ ਵਿੱਚ ਦੇ ਕੇ ਕੋਤਵਾਲ ਵਿੱਚ ਬੰਦ ਕਰ ਦਿੱਤਾ ਜਾਏ। ਬੰਦਾ ਸਿੰਘ ਬਹਾਦਰ ਨੂੰ ਹਾਥੀ ਤੋਂ ਲਾਹ ਕੇ ਉਸੇ ਤਰ੍ਹਾਂ ਪਿੰਜਰੇ ਵਿੱਚ ਬੰਦ ਬੈਠੇ ਨੂੰ ਹੀ ਬਾਦਸ਼ਾਹ ਦੇ ਸਾਹਮਣੇ ਪੇਸ਼ ਕਰ ਦਿੱਤਾ ਜਾਂਦਾ। ਫਿਰ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕਹਿੰਦਾ, ਤੈਨੂੰ ਬੜਾ ਬਹਾਦਰ ਸੁਣੀਦਾ ਏ, ਤੈਂ ਜ਼ੁਲਮ ਵੀ ਬਹੁਤ ਕੀਤੇ ਆ, ਹੁਣ ਤੂੰ ਪਕੜਿਆ ਗਿਆ, ਤੂੰ ਹੁਣ ਕਿਸ ਤਰ੍ਹਾਂ ਦੇ ਸਲੂਕ ਦੀ ਉਮੀਦ ਕਰਦਾ? ਬਾਬਾ ਬੰਦਾ ਸਿੰਘ ਬਹਾਦਰ ਨੇ ਉੱਤਰ ਦਿੱਤਾ ਕਿ ਜਿਸ ਤਰ੍ਹਾਂ ਦਾ ਸਲੂਕ ਤੂੰ ਆਪਣੇ ਨਾਲ ਚਾਹੁੰਦਾ, ਬਿਲਕੁਲ ਉਸੇ ਤਰ੍ਹਾਂ ਦਾ। ਸੋ ਬਾਦਸ਼ਾਹ ਨੂੰ ਬੜਾ ਗੁੱਸਾ ਆਉਂਦਾ। ਬਾਦਸ਼ਾਹ ਨੇ ਹੁਕਮ ਦਿੱਤਾ ਕਿ ਇਸ ਬੰਦੇ ਨੂੰ ਤੇ ਇਹਦੇ ਨਾਲ ਦੇ ਮੁਖੀ ਸਰਦਾਰਾਂ ਨੂੰ ਮੀਰੇ ਆਤਿਸ਼ ਇਬਰਾਹਿਮ ਉਦ ਦੀਨ ਖਾਨ ਦੀ ਸਪੁਰਦਗੀ ਵਿੱਚ ਦੇ ਕੇ ਤ੍ਰਿਪੋਲੀਆ ਕਿਲ੍ਹੇ ਵਿੱਚ ਬੰਦ ਕਰ ਦਿੱਤਾ ਜਾਏ।
ਉਸ ਸਮੇਂ ਜਿਹੜੀ ਮੁਗਲਾਂ ਦੀ ਨਿਆਂ ਪ੍ਰਣਾਲੀ, ਉਹ ਸਾਰੀ ਸ਼ਰ੍ਹਾ ਕਾਨੂੰਨ ਤੇ ਚੱਲਦੀ ਸੀ। ਇਹਦੇ ਅਨੁਸਾਰ ਲਗਭਗ ਹਰ ਇੱਕ ਨੂੰ ਮਾਰ ਹੀ ਦਿੰਦੇ ਸੀ। ਬਸ ਇਹਨਾਂ ਨੇ ਇਹੀ ਸਿਲੈਕਟ ਕਰਨਾ ਹੁੰਦਾ ਸੀ ਕਿਹਨੂੰ ਕਿਵੇਂ ਮਾਰਨਾ। ਸੋ ਹਕੂਮਤ ਦਾ ਜ਼ਿਆਦਾ ਸੰਬੰਧ ਬੰਦਾ ਸਿੰਘ ਬਹਾਦਰ ਨਾਲ ਹੀ ਸੀ ਤੇ ਜਾਂ ਫਿਰ ਕੁਝ ਹੱਦ ਤੱਕ ਉਹਨਾਂ ਦੇ ਸੀਨੀਅਰ ਸਾਥੀਆਂ ਨਾਲ, ਜਿਹੜੇ ਕਿ ਕਿਸੇ ਨਾ ਕਿਸੇ ਰੂਪ ਵਿੱਚ ਜਰਨੈਲ, ਗਵਰਨਰ ਤੇ ਜਾਂ ਫਿਰ ਹੋਰ ਅਧਿਕਾਰੀ ਸੀਗੇ। ਇਹਨਾਂ ਕੋਲੋਂ ਹਕੂਮਤ ਨੇ ਛੁਪਾਏ ਗਏ ਖਜ਼ਾਨਿਆਂ ਬਾਰੇ ਜਾਂ ਇਹਨਾਂ ਦੇ ਹੋਰ ਬਚ ਗਏ ਸਾਥੀਆਂ ਦੀਆਂ ਛੁਪਣਗਾਹਾਂ ਬਾਰੇ ਪੁੱਛਗਿੱਛ ਕਰਨੀ ਸੀ। ਇਹ ਤੋਂ ਇਲਾਵਾ ਐਸੇ ਬੰਦਿਆਂ ਬਾਰੇ ਵੀ ਪੁੱਛਗਿੱਛ ਕਰਨੀ ਸੀ ਜਿਹੜੇ ਸਰਕਾਰ ਵਿੱਚ ਬੈਠੇ ਤੇ ਜਾਂ ਫਿਰ ਜਿਹੜੇ ਰਾਜੇ ਮਹਾਰਾਜੇ ਸਮੇਂ-ਸਮੇਂ ਤੇ ਸਿੱਖਾਂ ਦੀ ਮਦਦ ਕਰ ਰਹੇ ਸੀ। ਇਸ ਕਰਕੇ ਬਾਬਾ ਬੰਦਾ ਸਿੰਘ ਅਤੇ ਉਹਨਾਂ ਦੇ 27 ਹੋਰ ਸਾਥੀਆਂ ਦੀ ਪੁੱਛਗਿੱਛ ਕਾਫੀ ਸਮੇਂ ਤੱਕ ਹੁੰਦੀ ਰਹੀ, ਪਰ ਬਾਕੀ ਦੇ ਕੈਦੀ ਸਿੰਘਾਂ ਨੂੰ ਜ਼ਿਆਦਾ ਸਮਾਂ ਜਿਉਂਦੇ ਰੱਖਣ ਦੀ ਹਕੂਮਤ ਨੂੰ ਕੋਈ ਲੋੜ ਹੀ ਨਹੀਂ ਸੀ। ਇਸ ਲਈ ਉਹਨਾਂ ਦੇ ਦੁੱਖਾਂ ਦਾ ਛੁਟਕਾਰਾ ਮਿਲਣ ਦਾ ਸਮਾਂ ਛੇਤੀ ਹੀ ਆ ਗਿਆ। ਸੋ 5 ਮਾਰਚ 1716 ਨੂੰ ਉਹ ਪਹਿਲਾ ਦਿਨ ਸੀ ਜਦੋਂ 780 ਕੈਦੀ ਸਿੰਘਾਂ ਵਿੱਚੋਂ ਪਹਿਲੇ 100 ਜਥੇ ਨੂੰ ਸ਼ਹੀਦ ਕਰ ਦਿੱਤਾ ਗਿਆ। ਚਾਂਦਨੀ ਚੌਂਕ ਵਾਲੀ ਕੋਤਵਾਲੀ ਦਾ ਜਿਹੜਾ ਚਬੂਤਰਾ ਸੀ, ਉਸ ਚਬੂਤਰੇ ਦੇ ਉੱਪਰ ਸਿੰਘਾਂ ਨੂੰ ਜਲਾਦਾਂ ਵੱਲੋਂ ਕਤਲ ਕਰਨਾ ਸੀ। ਕਤਲ ਕਰਨ ਤੋਂ ਪਹਿਲਾਂ ਸਿੰਘਾਂ ਨੂੰ ਇਹ ਕਿਹਾ ਗਿਆ ਸੀ ਕਿ ਉਹ ਜਾਂ ਤਾਂ ਸਿੱਖ ਧਰਮ ਛੱਡ ਕੇ ਇਸਲਾਮ ਨੂੰ ਮਨਜ਼ੂਰ ਕਰ ਲੈਣ ਤੇ ਜਾਂ ਫਿਰ ਮਰਨ ਲਈ ਤਿਆਰ ਹੋ ਜਾਣ। ਪਰ ਕਿਸੇ ਇੱਕ ਵੀ ਸਿੰਘ ਨੇ ਮੁਸਲਮਾਨ ਬਣਨਾ ਸਵੀਕਾਰ ਨਾ ਕੀਤਾ। ਜਿਸ ਥਾਂ ਤੇ ਸਿੰਘ ਦੀ ਗਰਦਨ ਕੱਟੀ ਜਾਂਦੀ ਸੀ, ਉੱਥੇ ਲੱਕੜੀ ਦਾ ਇੱਕ ਤਕੜਾ ਖੁੰਡ ਰੱਖਿਆ ਜਾਂਦਾ ਸੀ। ਉਸ ਖੁੰਡ ਉੱਪਰ ਸਿੰਘ ਨੂੰ ਮੂਧੇ ਮੂੰਹ ਕਰਕੇ ਪਾਇਆ ਜਾਂਦਾ। ਸਿੰਘ ਦਾ ਸਿਰ ਖੁੰਡ ਤੋਂ ਅੱਗੇ ਹੁੰਦਾ ਸੀ। ਖੁੰਡ ਉੱਪਰ ਸਿੰਘ ਦੇ ਮੋਢੇ ਅਤੇ ਛਾਤੀ ਟਿਕਾਈ ਜਾਂਦੀ। ਬਾਕੀ ਦਾ ਪੇਟ ਅਤੇ ਗੋਡੇ ਨੀਚੇ ਧਰਤੀ ਉੱਪਰ ਹੀ ਹੁੰਦੇ। ਜੱਲਾਦ ਪਹਿਲਾਂ ਕੁਰਾਨ ਦੀ ਆਇਤ ਪੜ੍ਹਦਾ ਸੀ। ਕੁਰਾਨ ਦੀ ਆਇਤ ਪੜ੍ਹਦੇ ਸਮੇਂ ਤਲਵਾਰ ਨੂੰ ਸਿੰਘ ਦੇ ਮਾਸ ਉੱਪਰ ਖੁਭੋ ਕੇ ਫੇਰਿਆ ਜਾਂਦਾ। ਆਇਤ ਪੜ੍ਹਨ ਤੋਂ ਬਾਅਦ ਇੱਕੋ ਵਾਰ ਨਾਲ ਸਿਰ ਨੂੰ ਧੜ ਤੋਂ ਅਲੱਗ ਕਰ ਦਿੱਤਾ ਜਾਂਦਾ ਸੀ। ਇਹ ਹਲਾਲ ਕਰਨ ਦਾ ਤਰੀਕਾ ਸੀ। ਸਾਰੇ ਦੇ ਸਾਰੇ 780 ਸਿੰਘਾਂ ਨੂੰ ਇਸੇ ਤਰ੍ਹਾਂ ਹਲਾਲ ਕਰਕੇ ਸ਼ਹੀਦ ਕਰ ਦਿੱਤਾ ਗਿਆ। ਸ਼ਹੀਦ ਕੀਤੇ ਜਾਣ ਵਾਲੇ ਸਿੰਘਾਂ ਦੇ ਹੱਥ ਪਿੱਛੇ ਕਰਕੇ ਬੰਨ੍ਹੇ ਹੋਏ ਸੀ। ਪੈਰ ਵੀ ਰੱਸੀ ਨਾਲ ਨੂੜੇ ਹੁੰਦੇ ਸੀ। ਮੂਧਾ ਪਾਏ ਗਏ ਸਿੰਘਾਂ ਨੂੰ ਦੋ ਬੰਦੇ ਪਿੱਛੋਂ ਦਬਾ ਕੇ ਰੱਖਦੇ ਸੀ ਤਾਂ ਕਿ ਸਿਰ ਕੱਟੇ ਜਾਣ ਤੋਂ ਬਾਅਦ ਉਹਨਾਂ ਦਾ ਧੜ ਤੜਫ ਕੇ ਦੂਰ ਨਾ ਜਾ ਡਿੱਗੇ, ਤੇ ਇੱਕ ਬੰਦਾ ਅੱਗੋਂ ਸਿਰ ਦੇ ਕੇਸਾਂ ਨੂੰ ਫੜ ਕੇ ਖਿੱਚ ਕੇ ਰੱਖਦਾ ਸੀ। ਇਉਂ ਜਲਾਦ ਤੋਂ ਬਿਨਾਂ ਤਿੰਨ ਬੰਦੇ ਸ਼ਹੀਦ ਹੋਣ ਵਾਲੇ ਸਿੰਘ ਨੂੰ ਫੜ ਕੇ ਰੱਖਦੇ ਸੀ। ਮਿਰਜ਼ਾ ਮੁਹੰਮਦ ਹਾਰਿਸੀ ਲਿਖਦਾ ਆ ਕਿ ਉਹ ਕਤਲ ਸ਼ੁਰੂ ਕਰਨ ਦੇ ਦੂਸਰੇ ਦਿਨ ਇਹ ਤਮਾਸ਼ਾ ਦੇਖਣ ਲਈ ਗਿਆ ਸੀ, ਪਰ ਉਹ ਉਸ ਵੇਲੇ ਉਸ ਕੋਤਵਾਲੀ ਦੇ ਚਬੂਤਰੇ ਕੋਲ ਪਹੁੰਚਿਆ ਸੀ ਜਦੋਂ ਕਿ 100 ਸਿੰਘਾਂ ਨੂੰ ਕਤਲ ਕਰਕੇ ਕੰਮ ਖਤਮ ਕਰ ਦਿੱਤਾ ਗਿਆ। ਉਹ ਦੱਸਦਾ ਹੈ ਕਿ ਧੜ ਉਸ ਸਮੇਂ ਤੱਕ ਸੂਰਜ ਦੀ ਗਰਮ ਧੁੱਪ ਵਿੱਚ ਲਹੂ ਅਤੇ ਮਿੱਟੀ ਨਾਲ ਲਿਬੜੇ ਪਏ ਸੀ ਅਤੇ ਉੱਥੇ ਮੱਖੀਆਂ ਅਤੇ ਬਦਬੂ ਆ ਰਹੀ ਸੀ। ਸੋ ਕਤਲ ਸ਼ੁਰੂ ਹੋਣ ਤੋਂ ਪੰਜਵੇਂ ਦਿਨ, ਭਾਵ ਕਿ 10 ਮਾਰਚ ਨੂੰ ਕਲਕੱਤੇ ਤੋਂ ਈਸਟ ਇੰਡੀਆ ਕੰਪਨੀ ਦੇ ਦੋ ਅਧਿਕਾਰੀ ਜੌਨ ਸਰਮਨ ਅਤੇ ਐਡਵਰਡ ਸਟੀਫਨਸਨ, ਜਿਹੜੇ ਕਿ ਦਿੱਲੀ ਆਏ ਹੋਏ ਸੀ, ਉਹ ਉਸੇ ਚਬੂਤਰੇ ਵਾਲੀ ਥਾਂ ਦੇ ਕੋਲ ਕਤਲ ਹੁੰਦੇ ਦੇਖਣ ਲਈ ਪਹੁੰਚੇ। ਇਹਨਾਂ ਨੇ ਇਹ ਸਾਰੀ ਕਾਰਵਾਈ ਆਪਣੇ ਅੱਖੀਂ ਦੇਖੀ। ਸਾਰੀ ਘਟਨਾ ਨੂੰ ਦੇਖਣ ਤੋਂ ਬਾਅਦ ਇਹਨਾਂ ਨੇ ਉਸੇ ਦਿਨ ਹੀ ਤੁਰੰਤ ਇੱਕ ਚਿੱਠੀ ਆਪਣੇ ਸੀਨੀਅਰ ਅਧਿਕਾਰੀ ਨੂੰ ਕਲਕੱਤੇ ਭੇਜੀ ਸੀ, ਜਿਹਦੇ ਵਿੱਚ ਉਹਨਾਂ ਨੇ ਇਹ ਸਾਰੀ ਜਾਣਕਾਰੀ ਉਹਨਾਂ ਨੂੰ ਲਿਖ ਕੇ ਭੇਜੀ ਸੀ। ਸੋ ਇਹਨਾਂ ਅੰਗਰੇਜ਼ ਅਧਿਕਾਰੀਆਂ ਦੀ ਇਹ ਚਿੱਠੀ 10 ਮਾਰਚ 1716 ਦੀ ਲਿਖੀ ਹੋਈ ਆ। ਇਹ ਸਿੰਘਾਂ ਦੀ ਸ਼ਹਾਦਤ ਬਾਰੇ ਅਤੇ ਉਹਨਾਂ ਵੱਲੋਂ ਨਿਡਰ ਅਤੇ ਨਿਧੜਕ ਹੋ ਕੇ ਸ਼ਹੀਦੀ ਦੇਣ ਦੀ ਇੱਕ ਬਹੁਤ ਹੀ ਤਕੜੀ ਗਵਾਹੀ ਆ।
ਇੱਥੇ ਇੱਕ ਹੋਰ ਘਟਨਾ ਦਾ ਬਿਆਨ ਬਹੁਤ ਦਿਲਚਸਪ ਤੇ ਹੈਰਾਨ ਕਰਨ ਵਾਲਾ। ਇਸ ਘਟਨਾ ਦਾ ਹਾਲ ਵੀ ਕਿਸੇ ਸਿੱਖ ਲੇਖਕ ਨੇ ਨਹੀਂ, ਸਗੋਂ ਸਮੇਂ ਦੇ ਹਾਜ਼ਰ ਇੱਕ ਮੁਸਲਮਾਨ ਲੇਖਕ ਦਾ ਬਿਆਨ ਆ। ਇਹ ਲੇਖਕ ਹੈ ਖਾਫੀ ਖਾਨ ਤੇ ਇਸ ਦੀ ਲਿਖਤ ਦਾ ਨਾਮ ਹੈ ਮੁੰਤਖਾਬ ਉਲ ਲੁਬਾਬ। ਇਸ ਲੇਖਕ ਨੇ ਦੱਸਿਆ ਕਿ ਜਦੋਂ ਸਿੰਘ ਕੈਦੀਆਂ ਦੇ ਕਤਲਾਂ ਦੀ ਲੜੀ ਚੱਲ ਰਹੀ ਸੀ ਤਾਂ ਇੱਕ ਦਿਨ ਐਸਾ ਵਾਕਿਆ ਹੋਇਆ ਕਿ ਇੱਕ ਨੌਜਵਾਨ ਸਿੰਘ ਦੀ ਮਾਂ ਕਿਸੇ ਨਾ ਕਿਸੇ ਤਰ੍ਹਾਂ ਬਾਦਸ਼ਾਹ ਤੇ ਵਜ਼ੀਰ ਤੋਂ ਆਪਣੇ ਪੁੱਤਰ ਦੀ ਰਿਹਾਈ ਅਤੇ ਜਾਨ ਬਖਸ਼ੀ ਦੇ ਹੁਕਮ ਲੈ ਕੇ ਕੋਤਵਾਲੀ ਦੇ ਇੱਕ ਚਬੂਤਰੇ ਕੋਲ ਪਹੁੰਚ ਜਾਂਦੀ ਆ, ਜਿੱਥੇ ਕਿ ਉਸ ਦੇ ਪੁੱਤਰ ਨੂੰ ਅਜੇ ਮਾਰਿਆ ਜਾਣਾ ਸੀ। ਜਦੋਂ ਸ਼ਾਹੀ ਹੁਕਮ ਕੋਤਵਾਲ ਦੇ ਕੋਲ ਪਹੁੰਚਿਆ ਤਾਂ ਉਹਨਾਂ ਨੇ ਉਸ ਨੌਜਵਾਨ ਨੂੰ ਕਿਹਾ ਕਿ ਤੂੰ ਖੁਸ਼ਕਿਸਮਤ ਆ ਜਿਹੜਾ ਮੌਤ ਤੋਂ ਬਚ ਗਿਆ, ਜਾਂ ਤੈਨੂੰ ਰਿਹਾਅ ਕੀਤਾ ਜਾਂਦਾ। ਉਹ ਸਾਹਮਣੇ ਤੇਰੀ ਮਾਂ ਖੜ੍ਹੀ ਆ, ਉਸ ਨੇ ਤੇਰੀ ਰਿਹਾਈ ਦੇ ਹੁਕਮ ਲਿਆਂਦੇ ਆ। ਇਹ ਸੁਣ ਕੇ ਉਹ ਨੌਜਵਾਨ ਇੱਕਦਮ ਅੱਗ ਬਬੂਲਾ ਹੋ ਗਿਆ ਤੇ ਉਹ ਗੁੱਸੇ 'ਚ ਕਹਿਣ ਲੱਗਿਆ ਕਿ ਇਹ ਮੇਰੀ ਮਾਂ ਹੀ ਨਹੀਂ, ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਸਿੰਘ ਆ। ਮੇਰੇ ਸਾਥੀ ਗੁਰੂ ਚਰਨਾਂ ਵਿੱਚ ਜਾ ਬੈਠੇ ਆ ਤੇ ਮੈਨੂੰ ਵੀ ਛੇਤੀ ਨਾਲ ਮਾਰ ਦਿਓ, ਮੈਂ ਵੀ ਉਹਨਾਂ ਦੇ ਨਾਲ ਰਲਣਾ। ਜਦੋਂ ਉਹ ਨੌਜਵਾਨ ਨੇ ਹੋਰ ਸਖਤ ਹੋ ਕੇ ਆਪਣੇ ਬਾਰੇ ਕਿਹਾ ਕਿ ਮੈਂ ਮੁਗਲ ਸਰਕਾਰ ਦੇ ਖਿਲਾਫ ਲੜਦਾ ਰਿਹਾ ਅਤੇ ਰਿਹਾਅ ਹੋਣ ਤੋਂ ਬਾਅਦ ਮੈਂ ਫਿਰ ਲੜਾਂਗਾ। ਇਹ ਸੁਣ ਕੇ ਕੋਤਵਾਲ ਨੇ ਫਿਰ ਵਜ਼ੀਰ ਨੂੰ ਜਾਣੂ ਕਰਾਇਆ ਕਿ ਇਹ ਮੁੰਡਾ ਤਾਂ ਰਤਾ ਭਰ ਵੀ ਆਪਣੇ ਕੰਮ ਤੇ ਪਛਤਾ ਨਹੀਂ ਰਿਹਾ। ਇਹ ਸੁਣ ਕੇ ਵਜ਼ੀਰ ਨੇ ਫਿਰ ਉਸ ਮੁੰਡੇ ਨੂੰ ਮਾਰਨ ਦੇ ਹੁਕਮ ਕਰ ਦਿੱਤੇ। ਉਸ ਨੌਜਵਾਨ ਸਿੰਘ ਨੇ ਆਪਣੇ ਆਪ ਤੁਰ ਕੇ ਉਸ ਖੁੰਡ ਉੱਪਰ ਆਪਣੀ ਧੌਣ ਟਿਕਾਈ। ਜਲਾਦ ਨੇ ਪੂਰੇ ਗੁੱਸੇ ਨਾਲ ਉਸ ਨੂੰ ਕਤਲ ਕਰ ਦਿੱਤਾ। ਸੋ ਇਸ ਤਰ੍ਹਾਂ ਕਈ ਦਿਨਾਂ ਤੱਕ ਕਤਲ ਹੁੰਦੇ ਰਹੇ। ਤਕਰੀਬਨ ਅੱਧੀ ਮਾਰਚ ਤੱਕ ਕੈਦੀ ਸਿੰਘਾਂ ਨੂੰ ਮਾਰ ਕੇ ਖਤਮ ਕਰਨ ਦਾ ਕੰਮ ਮੁਕਾ ਲਿਆ ਗਿਆ। ਕਤਲਾਂ ਦੀ ਕਾਰਵਾਈ ਇੰਨੀ ਭਿਆਨਕ ਸੀ ਕਿ ਮਰਨ ਵਾਲੇ ਤਾਂ ਜਿਸ ਤਰ੍ਹਾਂ ਕੱਟੇ ਗਏ, ਇਹ ਤਾਂ ਉਹਨਾਂ ਨੂੰ ਹੀ ਪਤਾ, ਪਰ ਜਿਹੜੇ ਦੇਖਣ ਵਾਲੇ ਤਮਾਸ਼ਬੀਨ ਸੀ, ਉਹ ਵੀ ਦਹਿਲ ਜਾਂਦੇ ਸੀ। ਜਿਸ ਤਰ੍ਹਾਂ ਕਤਲ ਕੀਤੇ ਜਾਣ ਵਾਲੀ ਥਾਂ ਦਾ ਨਜ਼ਾਰਾ ਵਿਲੀਅਮ ਇਰਵਿਨ ਨੇ ਚਿਤਰਿਆ ਆ, ਉਹ ਆਪਣੇ ਆਪ ਵਿੱਚ ਹੀ ਦਹਿਸ਼ਤ ਪਾਉਣ ਵਾਲਾ। ਉਹਨਾਂ ਦੇ ਅਨੁਸਾਰ ਜਿੱਥੇ ਸਿੰਘਾਂ ਨੂੰ ਕਤਲ ਕੀਤਾ ਜਾਂਦਾ ਸੀ, ਉਸੇ ਚਬੂਤਰੇ ਦੇ ਉੱਤੇ ਹੀ ਲੁਹਾਰ ਬੈਠ ਕੇ ਤਲਵਾਰਾਂ ਨੂੰ ਤਿੱਖੀਆਂ ਕਰਦੇ ਹੁੰਦੇ ਸੀ, ਕਿਉਂਕਿ 100-100 ਸਿੰਘ ਰੋਜ਼ਾਨਾ ਸ਼ਹੀਦ ਕਰਨੇ ਹੁੰਦੇ ਸੀ। 10-15 ਬੰਦਿਆਂ ਨੂੰ ਕਤਲ ਕਰਨ ਬਾਅਦ ਤਲਵਾਰ ਨੂੰ ਤਿੱਖਾ ਕਰਨ ਦੀ ਲੋੜ ਪੈਂਦੀ ਸੀ। ਸਿਰ ਕੱਟਣ ਤੋਂ ਬਾਅਦ ਸਿਰਾਂ ਨੂੰ ਇੱਕ ਮੀਨਾਰ ਦੇ ਰੂਪ ਵਿੱਚ ਚਿਣ ਦਿੱਤਾ ਜਾਂਦਾ ਸੀ ਅਤੇ ਧੜ ਨੂੰ ਪਰੇ ਖਾਲੀ ਥਾਂ ਉੱਤੇ ਸੁੱਟ ਦਿੱਤਾ ਜਾਂਦਾ। ਸਾਰਾ ਦਿਨ ਧੜ ਅਤੇ ਸਿਰ ਉਸੇ ਤਰ੍ਹਾਂ ਪਏ ਰਹਿੰਦੇ। ਜੇਠ ਮਹੀਨੇ ਦੀ ਤਪਦੀ ਧੁੱਪ, ਮਿੱਟੀ ਦੀ ਉੱਡ ਰਹੀ ਧੂੜ, ਕਾਵਾਂ, ਗਿਰਝਾਂ ਅਤੇ ਮੱਖੀਆਂ ਦੀ ਭਰਮਾਰ ਸਭ ਆਲੇ ਦੁਆਲੇ ਨੂੰ ਬਦਬੂ ਭਰਿਆ ਕਬਰਸਤਾਨ ਬਣਾ ਦਿੰਦੇ ਸੀ। ਧੜਾਂ ਅਤੇ ਸਿਰਾਂ ਨੂੰ ਕਾਫੀ ਸਾਰੀ ਕਾਰਵਾਈ ਪੂਰੀ ਹੋਣ ਤੋਂ ਬਾਅਦ ਹਨੇਰਾ ਹੋਣ ਤੇ ਹੀ ਚੁੱਕਿਆ ਜਾਂਦਾ ਸੀ। ਕਈ ਲਾਸ਼ਾਂ ਨੂੰ ਦਰਖਤਾਂ ਨਾਲ ਲਮਕਾ ਦਿੱਤਾ ਜਾਂਦਾ, ਪਰ ਕਈਆਂ ਨੂੰ ਜਾਨਵਰਾਂ ਦੇ ਖਾਣ ਲਈ ਸੁੱਟ ਵੀ ਦਿੱਤਾ ਜਾਂਦਾ। ਮਾਰਚ ਦੇ ਅੱਧ ਵਿੱਚ ਕੈਦੀ ਸਿੰਘਾਂ ਨੂੰ ਮੁਕਾ ਕੇ ਜੇਲ੍ਹ ਅਧਿਕਾਰੀ ਪੂਰੀ ਤਰ੍ਹਾਂ ਬੰਦਾ ਸਿੰਘ ਬਹਾਦਰ ਅਤੇ ਉਸ ਦੇ ਦੂਸਰੇ ਸੀਨੀਅਰ ਅਧਿਕਾਰੀਆਂ ਦੇ ਦੁਆਲੇ ਹੋ ਜਾਂਦੇ। ਤਕਰੀਬਨ ਅੱਧ ਜੂਨ ਤੱਕ ਲਗਭਗ 3 ਮਹੀਨਿਆਂ ਤੱਕ ਤਸੀਹੇ ਦਿੱਤੇ ਜਾਂਦੇ। ਤਸੀਹੇ ਦੇਣ ਦੇ ਢੰਗ ਤਰੀਕੇ ਉੱਪਰ ਕੋਈ ਕਾਨੂੰਨੀ ਰੋਕ ਟੋਕ ਨਹੀਂ ਸੀ। ਕਾਫਰ ਕੈਦੀ ਨੂੰ ਜਿੰਨਾ ਵੀ ਜ਼ਿਆਦਾ ਤੜਫਾਇਆ ਜਾਂਦਾ ਸੀ, ਓਨੀ ਹੀ ਜ਼ਿਆਦਾ ਇਸਲਾਮ ਦੀ ਸੇਵਾ ਸਮਝੀ ਜਾਂਦੀ ਸੀ। ਇਹ ਤਸੀਹੇ ਉਸ ਸਮੇਂ ਤੱਕ ਦਿੱਤੇ ਜਾਂਦੇ ਰਹੇ ਜਦ ਤੱਕ ਬਾਬਾ ਬੰਦਾ ਸਿੰਘ ਅਤੇ ਬਾਕੀ ਸਿੰਘਾਂ ਦੇ ਸਰੀਰ ਇਹਨਾਂ ਤਸੀਹਿਆਂ ਨੂੰ ਸਹਿ ਨਾ ਸਕੇ। ਜਦੋਂ ਸਰੀਰ ਤਸੀਹੇ ਸਹਿਣ ਦੇ ਯੋਗ ਨਾ ਰਹੇ ਤਾਂ ਫਿਰ ਕਿਤੇ ਜਾ ਕੇ ਤਸੀਹਿਆਂ ਦੀ ਕਾਰਵਾਈ ਬੰਦ ਕੀਤੀ ਗਈ। ਸੋ ਤਸੀਹਿਆਂ ਤੋਂ ਅਗਲੀ ਕਾਰਵਾਈ ਸੀ ਮਾਰ ਦੇਣ ਦੀ।
ਸੋ ਫਿਰ 9 ਜੂਨ ਨੂੰ ਬੰਦਾ ਸਿੰਘ ਬਹਾਦਰ, ਉਸ ਦੀ ਪਤਨੀ ਅਤੇ ਪੁੱਤਰ ਅਜੇ ਸਿੰਘ ਨੂੰ ਸਮੇਤ 27 ਸੀਨੀਅਰ ਸਾਥੀਆਂ ਦੇ ਕਿਲ੍ਹੇ ਵਿੱਚੋਂ ਕੱਢ ਕੇ ਮਹਿਰੌਲੀ ਦੇ ਜੰਗਲਾਂ 'ਚ ਲਿਆਂਦਾ ਜਾਂਦਾ। ਇੱਥੇ ਕੁਤਬਦੀਨ ਬਖਤਿਆਰ ਕਾਕੀ ਦੀ ਮਜ਼ਾਰ ਸੀ ਅਤੇ ਬਾਦਸ਼ਾਹ ਬਹਾਦਰ ਸ਼ਾਹ ਦਾ ਵੀ ਮਕਬਰਾ ਸੀ। ਭਾਵੇਂ ਇਹ ਜਗ੍ਹਾ ਸੁਲਤਾਨਾਂ ਵੇਲੇ ਵਰਤੋਂ ਵਿੱਚ ਲਿਆਂਦੀ ਗਈ ਸੀ, ਪਰ ਇਸ ਸਮੇਂ ਇਹ ਉਜਾੜ ਬੀਆਬਾਨ ਹੀ ਸੀ। ਇੱਥੇ ਉਜਾੜ ਬੀਆਬਾਨ ਵਿੱਚ ਸਿੰਘਾਂ ਨੂੰ ਲਿਆਉਣ ਦਾ ਕਾਰਨ ਵੀ ਇਹੀ ਸੀ ਕਿ ਉਹਨਾਂ ਨੂੰ ਮਾਰਨ ਵੇਲੇ ਵੀ ਅਣਮਨੁੱਖੀ ਸਾਧਨ ਵਰਤੇ ਜਾ ਸਕਣ। ਸੋ ਬੰਦਾ ਸਿੰਘ ਬਹਾਦਰ ਨੂੰ ਉਸੇ ਤਰ੍ਹਾਂ ਲਾਲ ਜਰੀਦਾਰ ਸੁਨਹਿਰੀ ਖਿਲਤ ਵਿੱਚ ਸਜਾ ਕੇ ਲਿਆਂਦਾ ਗਿਆ ਸੀ, ਜਿਸ ਤਰ੍ਹਾਂ ਉਸ ਨੂੰ ਦਿੱਲੀ ਵਿੱਚ ਜਲੂਸ ਕੱਢਣ ਵਿਖੇ ਸਜਾਇਆ ਗਿਆ ਸੀ। ਉਸ ਨੂੰ ਹਾਥੀ ਉੱਪਰ ਬਿਠਾ ਕੇ ਲਿਆਂਦਾ ਗਿਆ, ਪਰ ਇਸ ਵਾਰ ਉਹ ਪਿੰਜਰੇ ਵਿੱਚ ਬੰਦ ਨਹੀਂ ਸੀ, ਕਿਉਂਕਿ ਉਸ ਦੇ ਹੱਥ, ਬਾਹਾਂ, ਲੱਤਾਂ, ਪੈਰ ਸਭ ਤੋੜ ਮਰੋੜ ਕੇ ਲੁੰਝੇ ਕਰ ਦਿੱਤੇ ਗਏ ਸੀ। ਉਹ ਤੁਰ ਫਿਰ ਵੀ ਨਹੀਂ ਸੀ ਸਕਦਾ ਤੇ ਖੜ੍ਹਾ ਵੀ ਨਹੀਂ ਸੀ ਹੋ ਸਕਦਾ। ਦੂਜੇ ਹਾਥੀ ਉੱਪਰ ਉਹਦੀ ਪਤਨੀ ਅਤੇ ਪੁੱਤਰ ਸੀ। ਬਾਕੀ ਦੇ ਸਿੰਘਾਂ ਨੂੰ ਗੱਡਿਆਂ ਉੱਪਰ ਬੰਨ੍ਹ ਕੇ ਲਿਆਂਦਾ ਗਿਆ ਸੀ। ਉਹ ਵੀ ਨਿਰਬਲ ਤੇ ਬੇੜੀਆਂ ਵਿੱਚ ਬੰਨ੍ਹੇ ਹੋਏ ਸੀ। ਮਹਿਰੌਲੀ ਵਿਖੇ ਜਿੱਥੇ ਕੁਤਬਦੀਨ ਬਖਤਿਆਰ ਕਾਕੀ ਦੀ ਮਜ਼ਾਰ ਹੈ, ਉਸ ਤੋਂ ਕੁਝ ਵਿੱਥ ਤੇ ਇੱਕ ਉੱਚਾ ਦਰਸ਼ਨੀ ਦਰਵਾਜ਼ਾ ਆ। ਜਦੋਂ ਵੀ ਕੋਈ ਬਾਦਸ਼ਾਹ ਇਸ ਮਜ਼ਾਰ ਤੇ ਸਜਦਾ ਕਰਨ ਆਉਂਦਾ ਸੀ, ਤਾਂ ਉਹਦਾ ਹਾਥੀ ਇਸੇ ਦਰਸ਼ਨੀ ਦਰਵਾਜ਼ੇ ਹੇਠ ਜਾ ਕੇ ਖੜੋਂਦਾ ਸੀ। ਬੰਦਾ ਸਿੰਘ ਬਹਾਦਰ ਨੂੰ ਬਾਕੀ ਕਾਫਲੇ ਦੇ ਨਾਲ ਵੀ ਇੱਥੇ ਹੀ ਲਿਆਂਦਾ ਜਾਂਦਾ। ਹਾਥੀ ਨੂੰ ਬਿਠਾ ਕੇ ਬੰਦਾ ਸਿੰਘ ਨੂੰ ਚੁੱਕ ਕੇ ਹੋਂਦੇ ਤੋਂ ਉਤਾਰਿਆ ਜਾਂਦਾ। ਉਸ ਦੇ ਹੱਥ ਵਿੱਚ ਇੱਕ ਸੋਟੀ ਫੜਾਈ ਗਈ। ਕੁਝ ਇੱਕ ਅਧਿਕਾਰੀਆਂ ਨੇ ਉਹਨਾਂ ਨੂੰ ਦੋਵੇਂ ਮੋਢਿਆਂ ਤੋਂ ਫੜਿਆ ਹੋਇਆ ਸੀ। ਪਹਿਲਾਂ ਉਸ ਦੇ ਕੁਝ ਗੇੜੇ ਬਖਤਿਆਰ ਕਾਕੀ ਦੀ ਮਜ਼ਾਰ ਦੇ ਦੁਆਲੇ ਕਢਾਏ ਗਏ, ਫਿਰ ਬਹਾਦਰ ਸ਼ਾਹ ਦੀ ਮਜ਼ਾਰ ਦੇ ਦੁਆਲੇ ਕੁਝ ਗੇੜੇ ਕਢਾਏ ਗਏ। ਉਸ ਦੇ ਸਾਹਮਣੇ ਉਸ ਦੇ ਪੁੱਤਰ ਅਤੇ ਪਤਨੀ ਨੂੰ ਬਿਠਾਇਆ ਗਿਆ। ਪਹਿਲਾਂ ਉਹਨਾਂ ਦੇ ਸੀਨੀਅਰ ਸਾਥੀਆਂ ਨੂੰ ਇੱਕ ਇੱਕ ਕਰਕੇ ਦਰਵਾਜ਼ੇ ਨਾਲ ਪੁੱਠੇ ਲਮਕਾ ਕੇ ਕੁੱਟਿਆ ਗਿਆ ਅਤੇ ਫਿਰ ਉਹਨਾਂ ਦੇ ਸਿਰ ਕਤਲ ਕਰ ਦਿੱਤੇ ਗਏ। ਇਹ ਸਾਰਾ ਕੁਝ ਇਤਮਾਦ ਉਦ ਦੌਲਾ ਅਮੀਨ ਖਾਨ ਚੀਨ ਬਹਾਦਰ ਦੀ ਮੌਜੂਦਗੀ ਵਿੱਚ ਹੋ ਰਿਹਾ ਸੀ। ਬੰਦਾ ਸਿੰਘ ਮੁੱਢ ਤੋਂ ਲੈ ਕੇ ਅਖੀਰਲੇ ਸਮੇਂ ਤੱਕ ਇਸੇ ਅਧਿਕਾਰੀ ਦੀ ਸਪੁਰਦਗੀ ਵਿੱਚ ਹੀ ਰਿਹਾ ਸੀ। ਬੰਦਾ ਸਿੰਘ ਦੇ ਸਾਹਮਣੇ ਕਾਜੀ ਆਇਆ। ਉਸਨੇ ਸ਼ਰ੍ਹਾ ਦਾ ਹੁਕਮ ਦੱਸਦਿਆਂ ਕਿਹਾ ਕਿ ਇਸ ਦੋਜ਼ਖੀ ਨੇ ਮੁਸਲਮਾਨਾਂ ਦੇ ਹਜ਼ਾਰਾਂ ਬੱਚੇ ਮਾਰੇ ਆ, ਇਸ ਲਈ ਇਸ ਦੇ ਬੱਚੇ ਨੂੰ ਇਸ ਦੀ ਗੋਦ ਵਿੱਚ ਬਿਠਾ ਕੇ ਕਤਲ ਕੀਤਾ ਜਾਏ। ਹਾਂ, ਇਸ ਨੂੰ ਇਸ ਗੱਲ ਦੀ ਛੋਟ ਦਿੱਤੀ ਜਾ ਸਕਦੀ ਆ ਕਿ ਜੇਕਰ ਉਹ ਖੁਦ ਆਪਣੇ ਬੱਚੇ ਨੂੰ ਮਾਰਨਾ ਚਾਹੇ ਤਾਂ ਉਹ ਕਿਸੇ ਵੀ ਤਰੀਕੇ ਨਾਲ ਮਾਰ ਸਕਦਾ। ਬੰਦਾ ਸਿੰਘ ਬਹਾਦਰ ਦੇ ਹੱਥ ਵਿੱਚ ਛੁਰਾ ਫੜਾ ਦਿੱਤਾ ਗਿਆ। ਬੱਚਾ ਉਸ ਦੀ ਗੋਦ ਵਿੱਚ ਬਿਠਾਇਆ ਗਿਆ। ਹੁਕਮ ਕੀਤਾ ਗਿਆ ਕਿ ਆਪਣੇ ਬੱਚੇ ਨੂੰ ਉਹ ਆਪ ਹੀ ਮਾਰੇ। ਬੰਦਾ ਸਿੰਘ ਬਹਾਦਰ ਨੇ ਜਵਾਬ ਦਿੱਤਾ ਕਿ ਜੇਕਰ ਬੱਚੇ ਨੂੰ ਮਾਰਨਾ ਹੀ ਹੈ ਤਾਂ ਤੁਸੀਂ ਖੁਦ ਹੀ ਮਾਰੋ, ਤਾਂ ਕਿ ਸੰਸਾਰ ਨੂੰ ਪਤਾ ਲੱਗੇ ਕਿ ਇਸਲਾਮ ਬੱਚਿਆਂ ਨੂੰ ਵੀ ਕਤਲ ਕਰਨ ਦੀ ਸਜ਼ਾ ਦਿੰਦਾ। ਫਲਸਰੂਪ ਬੱਚੇ ਨੂੰ ਜੱਲਾਦ ਨੇ ਹਲਾਲ ਕਰਕੇ ਕਤਲ ਕਰ ਦਿੱਤਾ। ਬੱਚੇ ਦਾ ਤੜਫਦਾ ਹੋਇਆ ਦਿਲ ਕੱਢਿਆ ਗਿਆ ਅਤੇ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਥੁੰਨਿਆ ਗਿਆ। ਬੰਦਾ ਸਿੰਘ ਬਹਾਦਰ ਸ਼ਾਂਤ ਚਿੱਤ ਗੁਰੂ ਦੀ ਬਾਣੀ ਦਾ ਪਾਠ ਕਰਦਾ ਹੋਇਆ ਇਹ ਸਭ ਕੁਝ ਸਹਿਣ ਕਰ ਰਿਹਾ ਸੀ ਅਤੇ ਮਰਨ ਦੀ ਉਡੀਕ ਕਰ ਰਿਹਾ ਸੀ। ਉਧਰ ਬਾਦਸ਼ਾਹ ਪਲ ਪਲ ਦੀ ਖਬਰ ਰੱਖ ਰਿਹਾ ਸੀ। ਉਹ ਪੁੱਛ ਰਿਹਾ ਸੀ ਕਿ ਬੰਦਾ ਸਿੰਘ ਮੁਸਲਮਾਨ ਬਣਿਆ ਕਿ ਜਾਂ ਨਹੀਂ। ਜਦੋਂ ਬੰਦਾ ਸਿੰਘ ਬਹਾਦਰ ਆਪਣੇ ਪੁੱਤਰ ਦੀ ਮੌਤ ਵੀ ਆਪਣੀ ਗੋਦ 'ਚ ਸਹਿ ਗਿਆ ਸੀ, ਫੇਰ ਵੀ ਸਿੱਖੀ ਸਿਦਕ ਰੱਖਣ ਲਈ ਦ੍ਰਿੜ ਸੀ, ਤਾਂ ਹੀ ਬਾਬਾ ਬੰਦਾ ਸਿੰਘ ਬਹਾਦਰ ਨਾਲ ਗੰਭੀਰ ਗੱਲਬਾਤ ਕੀਤੀ ਗਈ।
ਫਿਰ ਕਾਜੀ ਨੇ ਕਿਹਾ ਕਿ ਇਸ ਕਾਫਰ ਨੂੰ ਵੀ ਮਾਰ ਦਿਓ। ਬੰਦਾ ਸਿੰਘ ਨੇ ਕਾਜੀ ਨੂੰ ਵੀ ਬਹੁਤ ਕੁਝ ਬੋਲਿਆ, ਜਿਸ ਬਾਰੇ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਕਿਤਾਬ ਵਿੱਚ ਪੜ੍ਹ ਸਕਦੇ ਆ, ਜਿਹੜੀ ਡਾਕਟਰ ਸੁਖਦਿਆਲ ਸਿੰਘ ਜੀ ਦੁਆਰਾ ਲਿਖੀ ਗਈ ਆ। ਇਹ ਸਾਰਾ ਇਤਿਹਾਸ ਵੀ ਆਪਾਂ ਉਸੇ ਵਿੱਚੋਂ ਹੀ ਲਿਆ। ਸੋ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਕਾਜੀ ਬਾਰੇ ਬੋਲਦੇ ਆ, ਤਾਂ ਇਸ ਤੇ ਕਾਜੀ ਨੇ ਕਿਹਾ ਕਿ ਇਹਦੀ ਜੀਭ ਕੱਟ ਦਿੱਤੀ ਜਾਏ। ਸੋ ਇਸ ਤਰ੍ਹਾਂ ਜੀਭ ਕੱਟ ਦਿੱਤੀ ਗਈ। ਜਿਹੜਾ ਗੁੱਸਾ ਪਹਿਲਾਂ ਸ਼ਬਦਾਂ ਰਾਹੀਂ ਨਿਕਲਦਾ ਸੀ, ਉਹ ਗੁੱਸਾ ਹੁਣ ਅੱਖਾਂ ਰਾਹੀਂ ਨਿਕਲਣਾ ਸ਼ੁਰੂ ਹੋਇਆ। ਬੰਦਾ ਸਿੰਘ ਨੇ ਅੱਖਾਂ ਵਿੱਚ ਖੂਨ ਭਰਦਿਆਂ ਕਾਜੀ ਵੱਲ ਤੱਕਿਆ, ਜਿਸ ਦਾ ਭਾਵ ਸੀ ਕਿ ਤੂੰ ਇਹ ਕਰਕੇ ਮੈਨੂੰ ਡਰਾ ਨਹੀਂ ਸਕਦਾ। ਕਾਜੀ ਉਸ ਦੀਆਂ ਅੱਖਾਂ ਦਾ ਸਾਹਮਣਾ ਨਹੀਂ ਸੀ ਕਰ ਸਕਿਆ। ਕਾਜੀ ਨੇ ਕਿਹਾ ਕਿ ਇਸ ਦੀਆਂ ਅੱਖਾਂ ਕੱਢ ਦਿੱਤੀਆਂ ਜਾਣ। ਸੋ ਅੱਖਾਂ ਵੀ ਕੱਢ ਦਿੱਤੀਆਂ ਗਈਆਂ। ਫਿਰ ਹੱਥ ਪੈਰ ਵੀ ਕੱਟ ਦਿੱਤੇ ਗਏ। ਅਖੀਰ ਸਰੀਰ ਵਿੱਚੋਂ ਮਾਸ ਨੋਚਿਆ ਗਿਆ ਅਤੇ ਇਉਂ ਆਪਣੇ ਸਰੀਰ ਨੂੰ ਨੁਚਵਾ ਕੇ ਅਤੇ ਬੰਦ-ਬੰਦ ਕਟਵਾ ਕੇ ਬਾਬਾ ਬੰਦਾ ਸਿੰਘ ਬਹਾਦਰ ਬੀਰਗਤੀ ਨੂੰ ਪ੍ਰਾਪਤ ਕਰ ਗਏ। ਇੱਕ ਸੂਰਮਾ ਆਪਣੀ ਜਾਨ ਵਾਰ ਚੁੱਕਿਆ ਸੀ। ਸੋ ਅਮੀਨ ਖਾਨ ਉਸ ਵੱਲ ਦੇਖਦਾ ਹੀ ਰਿਹਾ। ਕਾਜੀ ਚੁੱਪਚਾਪ ਉੱਥੋਂ ਚਲਿਆ ਗਿਆ। ਬਾਦਸ਼ਾਹ ਵੀ ਚੁੱਪਚਾਪ ਉੱਥੋਂ ਚਲਾ ਗਿਆ। ਅਮੀਨ ਖਾਨ ਚੀਨ ਬਹਾਦਰ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਕੱਟੇ ਹੋਏ ਅੰਗਾਂ ਨੂੰ ਇਕੱਠਿਆਂ ਕਰਕੇ ਇੱਕ ਸੰਦੂਕ ਵਿੱਚ ਬੰਦ ਕਰਵਾ ਦਿੱਤਾ। ਪਤਾ ਨਹੀਂ ਇਹ ਉਸ ਦੀ ਚੁੱਪਚਾਪ ਦਿੱਤੀ ਗਈ ਸ਼ਰਧਾਂਜਲੀ ਸੀ ਜਾਂ ਫਿਰ ਪਛਤਾਵਾ। ਇਸ ਸਾਰੇ ਸਾਕੇ ਦੌਰਾਨ ਬੰਦਾ ਸਿੰਘ ਬਹਾਦਰ ਦੀ ਸੁਪਤਨੀ ਬੇਹੋਸ਼ ਹੋ ਗਈ ਸੀ। ਬਾਦਸ਼ਾਹ ਨੇ ਹੁਕਮ ਦਿੱਤਾ ਕਿ ਇਸ ਨੂੰ ਚੁੱਕ ਕੇ ਬਾਦਸ਼ਾਹ ਦੀ ਮਾਂ, ਜਿਸ ਨੂੰ ਦੱਖਣੀ ਬੇਗਮ ਕਿਹਾ ਜਾਂਦਾ ਸੀ, ਉਹਦੇ ਮਹਿਲ ਵਿੱਚ ਪਹੁੰਚਾ ਦਿੱਤਾ ਜਾਏ। ਪਿੱਛੋਂ ਪਤਾ ਲੱਗਿਆ ਕਿ ਉਹਨਾਂ ਦੀ ਸੁਪਤਨੀ ਨੇ ਇੱਕ ਦਿਨ ਅੱਖ ਬਚਾ ਕੇ ਰਾਜਮਾਤਾ ਦੇ ਮਹਿਲ ਵਾਲੇ ਖੂਹ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ। ਕਿਹਾ ਜਾਂਦਾ ਹੈ ਕਿ ਉਸ ਦਿਨ ਤੋਂ ਦੱਖਣੀ ਬੇਗਮ ਉਹ ਮਹਿਲ ਵਿੱਚ ਵੀ ਨਹੀਂ ਰਹੀ। ਬੰਦਾ ਸਿੰਘ ਬਹਾਦਰ ਆਪਣੇ ਗੁਰੂ ਦੀ ਸ਼ਾਨ ਤੋਂ ਸਭ ਕੁਝ ਵਾਰ ਗਿਆ ਸੀ। 9 ਜੂਨ ਦੇ ਅਖਬਾਰਾਂ ਵਿੱਚ ਬਾਦਸ਼ਾਹ ਦਾ ਉਹ ਹੁਕਮ ਜਾਰੀ ਕੀਤਾ ਗਿਆ ਸੀ, ਜਿਸ ਰਾਹੀਂ ਬੰਦਾ ਸਿੰਘ ਬਹਾਦਰ ਨੂੰ ਮਾਰ ਦੇਣ ਦਾ ਹੁਕਮ ਦਿੱਤਾ ਗਿਆ ਸੀ। ਇਸ ਅਨੁਸਾਰ ਇਬਰਾਹਿਮ ਉਦ ਦੀਨ, ਮੀਰੇ ਆਤਿਸ਼ ਅਤੇ ਸਰਬਰਾਹ ਕਾਤ ਕੋਤਵਾਲ ਨੂੰ ਹੁਕਮ ਹੋਇਆ ਸੀ ਕਿ ਉਹ ਬੰਦਾ ਸਿੰਘ ਨੂੰ ਤ੍ਰਿਪੋਲੀਆ ਕਿਲ੍ਹੇ ਵਿੱਚੋਂ ਕੱਢ ਕੇ ਖਵਾਜਾ ਕੁਤਬਦੀਨ ਦੀ ਮੀਨਾਰ ਦੇ ਪਾਸ ਲੈ ਜਾਣ। ਉਸ ਦੀ ਜੀਭ ਅਤੇ ਅੱਖਾਂ ਕੱਢ ਦਿੱਤੀਆਂ ਜਾਣ, ਹੱਡੀਆਂ ਨਾਲੋਂ ਮਾਸ ਨੂੰ ਅਲੱਗ ਕਰ ਦਿੱਤਾ ਜਾਏ, ਉਸ ਦੇ ਪੁੱਤਰ ਨੂੰ ਵੀ ਮਾਰ ਦਿੱਤਾ ਜਾਏ। ਕਿਉਂਕਿ ਇਸ ਹੁਕਮ ਦੀ ਪੂਰੀ ਤਰ੍ਹਾਂ ਤਾਮੀਲ ਹੋ ਗਈ ਸੀ, ਇਸ ਲਈ ਅਗਲੇ ਦਿਨ 10 ਜੂਨ ਦੇ ਅਖਬਾਰਾਂ ਵਿੱਚ ਇਹ ਖਬਰ ਛਾਪੀ ਗਈ ਸੀ। ਉਮੀਦ ਹੈ ਤੁਹਾਨੂੰ ਅੱਜ ਦੇ ਇਸ ਇਤਿਹਾਸਿਕ ਵੀਡੀਓ 'ਚ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ ਤੇ ਤੁਸੀਂ ਇਸ ਚੈਨਲ ਨੂੰ ਵੀ ਹੁਣ ਤੱਕ ਸਬਸਕ੍ਰਾਈਬ ਜ਼ਰੂਰ ਕਰ ਲਿਆ ਹੋਣਾ। ਅਜਿਹੀਆਂ ਹੋਰ ਵੀਡੀਓ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਦੱਸਿਓ ਅਗਲੀ ਵੀਡੀਓ ਤੁਸੀਂ ਕਿਹੜੇ ਟੌਪਿਕ ਤੇ ਦੇਖਣਾ ਚਾਹੁੰਦੇ ਆ। ਸੋ ਮਿਲਦੇ ਹਾਂ ਕਿਸੇ ਹੋਰ ਇਤਿਹਾਸਕ ਵੀਡੀਓ ਦੇ ਨਾਲ। ਧੰਨਵਾਦ।